ਮੌਸਮ ਦੇ ਨਾਲ ਜੁੜੀ ਹੋਈ ਖਬਰ ਹੈ। ਸੰਘਣੀ ਧੁੰਦ ਤੇ ਸੀਤ ਦੀ ਲਹਿਰ ਦੀ ਚਪੇਟ ਦੇ ਵਿੱਚ ਉੱਤਰ ਭਾਰਤ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ ਸੀਜ਼ਨ ਦਾ ਸਭ ਤੋਂ ਠੰਡਾ ਦਿਨ ਸੋਮਵਾਰ ਰਿਹਾ, ਤਾਪਮਾਨ 5 ਡਿਗਰੀ ਤੱਕ ਪਹੁੰਚਿਆ। ਮੌਸਮ ਵਿਭਾਗ ਦੇ ਮੁਤਾਬਕ ਅੱਜ ਰਾਜਧਾਨੀ ਦੇ ਵਿੱਚ ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਪਵਿੱਤ ਕੌਰ ਲਾਈਵ ਜੁੜ ਚੁੱਕੇ ਨੇ, ਤਾਂ ਭੋਪਾਲ ਸਿੰਘ ਵੀ ਸਾਡੇ ਨਾਲ ਜੁੜ ਚੁੱਕੇ ਨੇ ਬਟਾਲਾ ਤੋਂ। ਪਵਿੱਤ ਦਾ ਰੁਖ ਕਰਾਂਗੇ ਪਹਿਲਾਂ। ਤਾਂ ਪਵਿੱਤ, ਮੌਸਮ ਨੂੰ ਲੈ ਕੇ ਕੀ ਕੁਝ ਅਪਡੇਟ?
ਜੀ ਬਿਲਕੁਲ ਰਵਨੀਤ, ਤੁਹਾਨੂੰ ਦੱਸ ਦਈਏ ਕਿ ਧੁੰਦ ਤੋਂ ਕੱਲ ਰਾਤ ਤਾਂ ਰਾਹਤ ਮਿਲੀ ਹੈ ਚੰਡੀਗੜ੍ਹ ਤੇ ਪੰਜਾਬ ਦੇ ਵਾਸੀਆਂ ਨੂੰ, ਬਟ ਜੇਕਰ ਗੱਲ ਕਰੀਏ ਟੈਂਪਰੇਚਰ ਦੀ ਤੇ ਟੈਂਪਰੇਚਰ ਲਗਾਤਾਰ ਜਿਹੜਾ ਡ੍ਰੌਪ ਹੁੰਦਾ ਜਾ ਰਿਹਾ। ਅਗਰ ਜੇਕਰ ਅਸੀਂ ਗੱਲ ਕਰੀਏ ਅੱਜ ਸਵੇਰੇ ਜੋ ਟੈਂਪਰੇਚਰ ਰਿਕਾਰਡ ਹੋਇਆ ਉਹ 13 ਡਿਗਰੀ ਸੈਲਸੀਅਸ ਹੋਇਆ, ਜਿਹਦੇ ਵਿੱਚ ਅਗਰ ਨਿਊਨਤਮ ਤਾਪਮਾਨ ਦੀ ਅਸੀਂ ਗੱਲ ਕਰੀਏ ਤੇ ਉਹ 6 ਡਿਗਰੀ ਰਿਕਾਰਡ ਹੈ, ਜਿਹਦੇ ਵਿੱਚ 2 ਡਿਗਰੀ ਦਾ ਜਿਹੜੀ ਹੈ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਉਹ ਜ਼ਰੂਰ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਹੈ, ਲੋਕਾਂ ਨੂੰ ਠੰਡ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲਿਆ। ਬਟ ਇੱਕ ਪਾਸੇ ਮੌਸਮ ਵਿਭਾਗ ਦਾ ਇਹੀ ਕਹਿਣਾ ਹੈ ਕਿ ਅੱਜ ਕੁਝ ਇੱਕ ਖੇਤਰਾਂ ਦੇ ਵਿੱਚ ਜਿਹੜੀ ਹੈ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ, ਜਿਸ ਤੋਂ ਬਾਅਦ ਇਹ ਧੁੰਦ ਤੋਂ ਜਿਹੜੀ ਹੈ ਜ਼ਰੂਰ ਰਾਹਤ ਮਿਲੇਗੀ, ਬਟ ਇੱਕ ਪਾਸੇ ਠੰਡ ਜਿਹੜੀ ਹੈ ਹੋਰ ਜ਼ਿਆਦਾ ਵਧਣ ਦੇ ਜਿਹੜੇ ਆਸਾਰ ਨੇ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜੇ ਅਲਰਟਸ ਨੇ, ਚਾਹੇ ਸੰਘਣੀ ਧੁੰਦ ਨੂੰ ਲੈ ਕੇ ਹੋਵੇ ਜਾਂ ਫਿਰ ਟੈਂਪਰੇਚਰ ਨੂੰ ਲੈ ਕੇ ਜੋ ਵੀ ਡਿਸੀਜਨਸ ਆਉਂਦੇ ਨੇ, ਉਹ ਲਗਾਤਾਰ ਲੋਕਾਂ ਨੂੰ ਜਿਹੜੀ ਐਡਵਾਈਜ਼ਰੀ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਲੋਕ ਜਿਹੜੇ ਨੇ ਇਸ ਠੰਡ ਦੇ ਵੱਧਦੇ ਹੋਏ ਮੌਸਮ ਦੇ ਵਿੱਚ, ਕਿਉਂਕਿ ਬਹੁਤ ਸਾਰੇ ਹੈਲਥ ਰਿਲੇਟਡ ਕੇਸਿਸ ਜਿਹੜੇ ਨੇ ਵੱਧਦੇ ਦਿਖਦੇ ਨੇ, ਜਾਂ ਫਿਰ ਅਸੀਂ ਗੱਲ ਕਰੀਏ ਐਕਸੀਡੈਂਟਸ ਦੀ, ਉਹਨਾਂ ਦੇ ਵਿੱਚ ਵੀ ਇਜ਼ਾਫਾ ਦੇਖਣ ਨੂੰ ਮਿਲਦਾ ਹੈ। ਤੇ ਮੌਸਮ ਵਿਭਾਗ ਲਗਾਤਾਰ ਲੋਕਾਂ ਨੂੰ ਜਿਹੜੀ ਹੈ ਆਪਣੇ ਪ੍ਰੈਸ ਰਿਲੀਜ਼ਸ ਭੇਜ ਕੇ, ਆਪਣੇ ਵੱਲੋਂ ਜੋ ਆਪਣੇ ਟਵਿੱਟਰ ਹੈਂਡਲਸ ਨੇ ਜਾਂ ਫਿਰ ਫੇਸਬੁੱਕ ਹੈਂਡਲਸ ਨੇ, ਉੱਥੇ ਲੋਕਾਂ ਨੂੰ ਜਿਹੜੇ ਜਾਗਰੂਕ ਕਰ ਰਹੇ ਨੇ ਮੌਸਮ ਬਾਰੇ। ਤੇ ਲਗਾਤਾਰ ਮੌਸਮ ਵਿਭਾਗ ਦਾ ਇਹੀ ਕਹਿਣਾ ਹੈ ਕਿ 9 ਤਾਰੀਖ ਨੂੰ ਕੁਝ ਇਲਾਕੇ ਜੋ ਕਿ ਪੰਜਾਬ ਦੇ ਨੇ, ਜਿਹਦੇ ਵਿੱਚ ਸੰਗਰੂਰ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਆਈਸੋਲੇਟਿਡ ਪਲੇਸਿਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉੱਥੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ, ਜਿਹਦੇ ਬਾਅਦ ਟੈਂਪਰੇਚਰ ਜਿਹੜਾ ਮੌਸਮ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਹੈ ਠੰਡ ਜਿਹੜੀ ਹੈ ਉਹਦੇ ਆਸਾਰ ਦਿਖਾਈ ਦੇ ਰਹੇ ਨੇ। ਰਵਨੀਤ।
ਤਾਂ ਬਿਲਕੁਲ ਬਟਾਲਾ ਦਾ ਰੁਖ ਕਰਾਂਗੇ, ਭੋਪਾਲ ਸਾਡੇ ਨਾਲ ਜੁੜੇ ਹੋਏ ਨੇ। ਬਟਾਲਾ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਕੁਝ ਹਾਲਾਤ ਨੇ, ਕੀ ਆਵਾਜਾਈ ਕਿਸੇ ਕਿਸਮ ਦੀ ਪ੍ਰਭਾਵਿਤ ਹੋਈ ਹੈ? ਕਿਉਂਕਿ ਦੇਖਿਆ ਜਾਵੇ ਤੇ ਕਈ ਇਲਾਕਿਆਂ ਦੇ ਵਿੱਚ ਧੁੰਦ ਦੇ ਕਾਰਨ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਠੀਕ ਹੈ, ਤਾਂ ਪਵਿੱਤ ਦਾ ਰੁਖ ਕਰਾਂਗੇ। ਸ਼ਾਇਦ ਬਟਾਲਾ ਦੇ ਵਿੱਚ ਕੋਈ ਤਕਨੀਕੀ ਖਾਮੀ ਕਾਰਨ ਦੇ ਕਾਰਨ ਸੰਪਰਕ ਨਹੀਂ ਹੋ ਪਾਇਆ, ਤੇ ਪਵਿੱਤ ਦਾ ਇੱਕ ਵਾਰ ਫਿਰ ਤੋਂ ਰੁਖ ਕਰਾਂਗੇ। ਪਵਿੱਤ, ਵਿਜ਼ਿਬਿਲਿਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਵਿਜ਼ਿਬਿਲਿਟੀ ਕਿੰਨੀ ਦਰਜ ਕੀਤੀ ਗਈ ਹੈ? ਕਿਉਂਕਿ ਦੇਖਿਆ ਜਾਵੇ ਤਾਂ ਕੱਲ ਬਹੁਤ ਜ਼ਿਆਦਾ ਘੱਟ ਵਿਜ਼ਿਬਿਲਿਟੀ ਦਰਜ ਕੀਤੀ ਗਈ ਸੀ, 50 ਮੀਟਰ ਮਹਿਜ਼ ਵਿਜ਼ਿਬਿਲਿਟੀ ਜੋ ਦਰਜ ਹੈ ਉਹ ਕੀਤੀ ਗਈ ਸੀ। ਤਾਂ ਹੁਣ ਕੀ ਕੁਝ ਬਾਹਰ ਜੋ ਆਵਾਜਾਈ ਉਸ ਨੂੰ ਲੈ ਕੇ ਕੀ ਕੋਈ ਆਵਾਜਾਈ ਪ੍ਰਭਾਵਿਤ ਹੋਈ ਹੈ?
ਜੀ
ਕਿਉਂਕਿ ਕਈ ਇਲਾਕਿਆਂ ਦੇ ਵਿੱਚ ਧੁੰਦ ਪੈਣ ਦੇ ਕਾਰਨ ਨਾ ਸਿਰਫ ਆਵਾਜਾਈ, ਹਵਾਈ ਸਫ਼ਰ ਅਤੇ ਰੇਲ ਆਵਾਜਾਈ ਤੇ ਵੀ ਬਹੁਤ ਜ਼ਿਆਦਾ ਫਰਕ ਪਿਆ ਸੀ।
ਜੀ ਬਿਲਕੁਲ ਰਵਨੀਤ, ਸਹੀ ਗੱਲ ਕਹੀ ਹੈ ਤੁਸੀਂ। ਕੱਲ 50 ਮੀਟਰ ਦੀ ਜੋ ਵਿਜ਼ਿਬਿਲਟੀ ਸੀ, ਅੱਜ ਉਹ ਵਿਜ਼ਿਬਿਲਟੀ ਜਿਹੜੀ ਹੈ 300 ਮੀਟਰ ਦੀ ਦੱਸੀ ਜਾ ਰਹੀ ਹੈ, ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਕੱਲ ਰਾਤ ਤੋਂ ਧੁੰਦ ਦਾ ਅਸਰ ਜਿਹੜਾ ਪੰਜਾਬ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਜੇਕਰ ਗੱਲ ਕਰੀਏ ਆਵਾਜਾਈ ਦੀ ਤੇ ਫਲਾਈਟਸ ਜਿਹੜੀਆਂ ਨੇ ਉਹ ਜ਼ਰੂਰ ਡਿਲੇ ਚੱਲ ਰਹੀਆਂ ਨੇ, ਕੁਝ ਕੈਂਸਲ ਚੱਲ ਰਹੀਆਂ ਨੇ, ਪਰ ਇਸ ਸਮੇਂ ਜੋ ਥੋੜੀ ਦੇਰ ਦੇ ਵਿੱਚ ਡੇਟਾ ਜਿਹੜਾ ਉਹ ਆ ਜਾਊਗਾ, ਬਟ ਕੁਝ ਜੋ ਮੈਕਸਿਮਮ ਜੋ ਫਲਾਈਟਸ ਨੇ ਉਹ ਆਪਣੇ ਜੋ ਡਿਪਾਰਚਰ ਟਾਈਮ ਸੀਗਾ ਉਹਦੇ ਤੋਂ ਕਾਫੀ ਜ਼ਿਆਦਾ ਲੇਟ ਚੱਲ ਰਹੇ ਨੇ।
ਜੀ ਜੀ
ਜੇਕਰ ਗੱਲ ਕਰੀਏ ਰੇਲ ਯਾਤਾਯਾਤ ਦੀ ਤੇ ਪੰਜਾਬ ਦੇ ਵਿੱਚ ਤਾਂ ਧੁੰਦ ਨਹੀਂ ਹੈ, ਬਟ ਜਿੱਥੋਂ ਟ੍ਰੇਨਸ ਆਉਂਦੀਆਂ ਨੇ, ਜੇਕਰ ਅਸੀਂ ਗੱਲ ਕਰੀਏ ਬਿਹਾਰ, ਪਟਨਾ, ਉੱਤਰ ਪ੍ਰਦੇਸ਼ ਤੇ ਇਹ ਵਾਲੇ ਇਲਾਕਿਆਂ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਧੁੰਦ ਬਹੁਤ ਜ਼ਿਆਦਾ ਹੈ ਇਸ ਸਮੇਂ, ਜਿਹਦੇ ਕਰਕੇ ਜੋ ਟ੍ਰੇਨਸ ਨੇ, ਚਾਹੇ ਅਸੀਂ ਗੱਲ ਕਰੀਏ ਸ਼ਤਾਬਦੀ ਦੀ ਜਾਂ ਫਿਰ ਨੇਤਾਜੀ ਐਕਸਪ੍ਰੈਸ, ਉਹ ਸਾਰੇ ਹੀ ਆਪਣੇ ਜੋ ਅਰਾਈਵਲ ਟਾਈਮ ਸੀਗਾ ਉਹਨਾਂ ਦਾ, ਉਹ ਸਾਰੇ ਹੀ ਟਾਈਮਸ ਤੋਂ ਜਿਹੜੀਆਂ ਨੇ ਲੇਟ ਚੱਲ ਰਹੀਆਂ ਨੇ, ਚਾਹੇ ਉਹ ਘੰਟਾ ਹੋਵੇ, ਚਾਹੇ ਉਹ ਡੇਢ ਘੰਟਾ ਹੋਵੇ। ਤੇ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜਾ ਇਹਦੇ ਕਰਕੇ ਪ੍ਰਭਾਵਿਤ ਹੋਏ ਨੇ, ਲੋਕਾਂ ਦਾ ਜੋ ਯਾਤਾਯਾਤ ਹੈ ਉਹ ਬਹੁਤ ਜ਼ਿਆਦਾ ਜੋ ਹੈ ਪ੍ਰਭਾਵਿਤ ਹੋਇਆ। ਜੇਕਰ ਗੱਲ ਕਰੀਏ ਆਉਣ ਵਾਲੇ ਦਿਨਾਂ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਅਲਰਟ ਦਿੱਤਾ ਗਿਆ ਮੌਸਮ ਵਿਭਾਗ ਵੱਲੋਂ, ਇਹੀ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਜ਼ਿਆਦਾ ਵੱਧ ਸਕਦੀ ਹੈ, ਜਿਹਦੇ ਕਰਕੇ ਲੋਕਾਂ ਨੂੰ ਕਿਹਾ ਗਿਆ ਹੈ ਕਿ ਅਗਰ ਜ਼ਰੂਰੀ ਕੰਮ ਹੈ ਤਾਂ ਹੀ ਆਪਣੇ ਘਰੋਂ ਬਾਹਰ ਪ੍ਰਸਥਾਨ ਕਰਨ, ਅਗਰ ਜ਼ਰੂਰੀ ਕੰਮ ਨਹੀਂ ਹੈ ਤੇ ਥੋੜਾ ਟਾਈਮ, ਮਤਲਬ 8-9 ਵਜੇ ਦਾ ਸਮੇਂ ਜਿਹੜਾ ਹੁੰਦਾ ਉਹ ਤੋਂ ਬਾਅਦ ਜਦੋਂ ਧੁੰਦ ਦਾ ਅਸਰ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਫਿਰ ਮੌਸਮ ਦੇ ਵਿੱਚ ਥੋੜਾ ਜਿਹੀ ਅਸੀਂ ਕਹਿ ਸਕਦੇ ਹਾਂ ਧੁੱਪ ਨਿਕਲਦੀ ਹੈ, ਉਹ ਤੋਂ ਬਾਅਦ ਹੀ ਘਰਾਂ ਤੋਂ ਬਾਹਰ ਮੂਵ ਕਰਨ। ਸਪੈਸ਼ਲੀ ਜੋ ਐਡਵਾਈਜ਼ਰੀ ਹੈ ਉਹ ਬਜ਼ੁਰਗ ਲੋਕਾਂ ਦੇ ਲਈ ਦਿੱਤੀ ਗਈ ਹੈ, ਜੋ ਰੋਜ਼ ਸਵੇਰੇ ਮਾਰਨਿੰਗ ਵਾਕ ਕਰਨ ਦੇ ਲਈ, ਸੈਰ ਕਰਨ ਦੇ ਲਈ ਨਿਕਲਦੇ ਨੇ, ਉਹਨਾਂ ਨੂੰ ਸਪੈਸ਼ਲੀ ਕਿਹਾ ਗਿਆ। ਡਾਕਟਰਸ ਦੀ ਵੀ ਇਹੀ ਐਡਵਾਈਸ ਹੈ ਲਗਾਤਾਰ ਕਿ ਸਵੇਰ ਦਾ ਟਾਈਮ ਜਿਹੜਾ ਮਾਰਨਿੰਗ ਵਾਕ ਦੇ ਲਈ ਅਵੋਇਡ ਕੀਤਾ ਜਾਵੇ, ਕਿਉਂਕਿ ਸਵੇਰ ਦਾ ਟਾਈਮ।
ਠੀਕ ਹੈ, ਪਵਿੱਤ, ਤੁਸੀਂ ਸਾਡੇ ਨਾਲ ਬਣੇ ਰਹੋ। ਬਟਾਲਾ ਦਾ ਰੁਖ ਕਰਾਂਗੇ ਤਾਂ ਪਾਲ, ਬਟਾਲਾ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਅਪਡੇਟ ਨੇ ਤੇ ਕਿਵੇਂ ਦੇ ਹਾਲਾਤ ਬਣੇ ਹੋਏ ਨੇ ਬਟਾਲਾ ਦੇ ਵਿੱਚ?
ਦੇਖੋ ਰਵਨੀਤ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਜੇ ਲਗਾਤਾਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤਾਂ ਜਿਸ ਦੇ ਵਿੱਚ ਬਟਾਲਾ ਸ਼ਹਿਰ ਵੀ ਪੈਂਦਾ ਹੈ, ਉੱਥੇ ਪਿਛਲੇ 25 ਦਸੰਬਰ ਤੋਂ ਲੈ ਕੇ ਅੱਜ ਤੱਕ ਸੂਰਜ ਦੇ ਦਰਸ਼ਨ ਨਹੀਂ ਹੋਏ।
ਜੀ
ਧੁੰਦ ਜਿਹੜੀ ਸੀ ਉਹ ਕਾਫੀ ਸੰਘਣੀ ਪੈਂਦੀ ਨਜ਼ਰ ਆ ਰਹੀ ਸੀ, ਪਰ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਬੀਤੀ ਰਾਤ ਤੋਂ ਕਾਫੀ ਰਾਹਤ ਜਿਹੜੀ ਹੈ ਧੁੰਦ ਤੋਂ ਮਿਲੀ ਹੈ। ਪਰ ਜੇ ਗੱਲ ਕੀਤੀ ਜਾਵੇ ਠੰਡ ਦੀ ਤਾਂ ਠੰਡ ਬੇਹੱਦ ਜ਼ਿਆਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਬਟਾਲੇ ਦੀ ਅੱਜ ਵਿਜ਼ੀਬਿਲਟੀ ਜਿਹੜੀ ਹੈ ਉਹ ਬਿਲਕੁਲ ਕਲੀਅਰ ਨਜ਼ਰ ਆ ਰਹੀ ਹੈ, ਸਾਫ਼ ਨਜ਼ਰ ਆ ਰਹੀ ਹੈ, ਕਿਉਂਕਿ ਧੁੰਦ ਨਹੀਂ ਹੈ।
ਜੀ
ਪਰ ਜੇ ਠੰਡ ਦੀ ਗੱਲ ਕੀਤੀ ਜਾਵੇ ਤਾਂ ਠੰਡ ਦੇ ਵਿੱਚ ਟੈਂਪਰੇਚਰ ਜਿਹੜਾ ਹੈ ਉਹ ਕਾਫੀ ਡ੍ਰੌਪ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਇੱਕ ਐਸਾ ਜ਼ਿਲ੍ਹਾ ਹੈ ਜਿਹੜਾ ਬਿਲਕੁਲ ਹੀ ਪਹਾੜਾਂ ਦੇ ਨਜ਼ਦੀਕ ਵਸਿਆ ਹੋਇਆ। ਦੂਸਰੇ ਪਾਸੇ ਇਸ ਜ਼ਿਲ੍ਹੇ ਦੇ ਵਿੱਚੋਂ ਦੋ ਦਰਿਆ ਵੀ ਨਿਕਲਦੇ ਹਨ, ਬਿਆਸ ਅਤੇ ਰਾਵੀ, ਜਿਸ ਦੇ ਕਾਰਨ ਜੇ ਗੱਲ ਕੀਤੀ ਜਾਵੇ ਤਾਂ ਇਸ ਜ਼ਿਲ੍ਹੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਠੰਡਾ ਇਹ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਉਹ ਮੰਨਿਆ ਗਿਆ, ਜਿਸ ਦੇ ਕਾਰਨ ਇੱਥੇ ਠੰਡ ਵੀ ਵੱਧਦੀ ਨਜ਼ਰ ਆ ਰਹੀ ਹੈ।
ਜੀ
ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਧੁੰਦ ਛਾ ਰਹੀ ਸੀ ਉਸ ਵੇਲੇ ਵਾਹਨ ਚਾਲਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਕਈ ਐਸੀਆਂ ਦੁਰਘਟਨਾਵਾਂ ਵੀ ਧੁੰਦ ਦੇ ਕਾਰਨ ਹੀ ਸਾਹਮਣੇ ਆਈਆਂ ਸੀ।
ਪਰ ਹੁਣ ਜਿਸ ਤਰੀਕੇ ਨਾਲ ਠੰਡ ਵੱਧਦੀ ਦਿਖਾਈ ਦੇ ਰਹੀ ਹੈ, ਕੋਹਰਾ ਪੈਂਦਾ ਦਿਖਾਈ ਦੇ ਰਿਹਾ, ਓਸ ਡਿੱਗਦੀ ਦਿਖਾਈ ਦੇ ਰਹੀ ਹੈ, ਉਸ ਦੇ ਕਾਰਨ ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਹੜੇ ਬੱਚੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਿਹਤ ਨੂੰ ਦੇਖਦਿਆਂ ਹੋਇਆਂ ਜ਼ਿਆਦਾਤਰ ਜਿਹੜੀ ਇਹ ਠੰਡ ਹੈ ਉਹ ਜ਼ਿਆਦਾ ਅਸਰ ਬਜ਼ੁਰਗਾਂ ਦੇ ਉੱਤੇ ਅਤੇ ਬੱਚਿਆਂ ਦੇ ਉੱਤੇ ਦਿਖਾਉਂਦੀ ਹੈ। ਇਸੇ ਕਾਰਨ ਹੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਛੁੱਟੀਆਂ ਜਿਹੜੀਆਂ ਨੇ ਉਹ 14 ਜਨਵਰੀ ਤੱਕ ਸਕੂਲਾਂ 'ਚ ਕਰ ਦਿੱਤੀਆਂ ਗਈਆਂ ਨੇ। ਤਾਂ ਹੁਣ ਜੇ ਅੱਜ ਗੱਲ ਕੀਤੀ ਜਾਵੇ ਟੈਂਪਰੇਚਰ ਦੀ, ਤਾਂ ਟੈਂਪਰੇਚਰ ਤੇ ਕਾਫੀ ਡ੍ਰੌਪ ਹੈ, ਲੇਕਿਨ ਜੇ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਅੱਜ ਧੁੰਦ ਕਾਫੀ ਘੱਟ ਹੈ, ਵਿਜੀਬਿਲਟੀ ਬਿਲਕੁਲ ਸਾਫ਼ ਦਿਖਾਈ ਦੇ ਰਹੀ ਹੈ, ਪਰ ਅਜੇ ਵੀ ਜਿਹੜੀ ਠੰਡ ਹੈ ਉਹ ਉਵੇਂ ਦੀ ਉਵੇਂ ਹੀ ਬਰਕਰਾਰ ਹੈ। ਸੂਰਜ ਦੇਵਤਾ ਹਨ ਕਿ ਉਹ ਲੱਗਦਾ ਹੈ ਕਿ ਨਾਰਾਜ਼ ਬੈਠੇ ਹੋਏ ਨੇ, ਹਾਲੇ ਤੱਕ ਉਹਨਾਂ ਦੇ ਦਰਸ਼ਨ ਨਹੀਂ ਹੋ ਸਕੇ ਲੋਕਾਂ ਨੂੰ, ਤੇ ਲੋਕ ਇਹ ਆਪਣੇ ਆਪ ਨੂੰ ਇਸ ਠੰਡ ਤੋਂ ਬਚਾਉਣ ਦੇ ਲਈ ਗਰਮ ਚੀਜ਼ਾਂ ਦੀ ਜਾਂ ਗਰਮ ਕੱਪੜਿਆਂ ਦੀ ਜਾਂ ਫਿਰ ਰੂਮ ਹੀਟਰਾਂ ਦਾ ਇਸਤੇਮਾਲ ਕਰਦੇ ਦਿਖਾਈ ਦੇ ਰਹੇ ਨੇ, ਜਗ੍ਹਾ ਜਗ੍ਹਾ ਤੇ ਅੱਗ ਸੇਕਦੇ ਦਿਖਾਈ ਦੇ ਰਹੇ ਨੇ। ਤਾਂ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹਾਂਗਾ ਕਿ ਇਸ ਵੱਧਦੀ ਠੰਡ ਦੇ ਕਾਰਨ ਜਿਹੜਾ ਕਾਰੋਬਾਰ ਹੈ ਉਹਦੇ ਉੱਤੇ ਵੀ ਕਾਫੀ ਅਸਰ ਪਿਆ ਹੈ, ਕਿਉਂਕਿ ਜਿਹੜੀਆਂ ਬਾਜ਼ਾਰ ਜਾਂ ਫਿਰ ਦੁਕਾਨਾਂ ਜਿਹੜੀਆਂ ਸੀ ਸਵੇਰੇ 9 ਵਜੇ ਤੋਂ ਖੁੱਲ੍ਹਦੀਆਂ ਸੀ, ਉਹ ਹੁਣ 10, 10:30 ਵਜੇ ਖੁੱਲ੍ਹਦੀਆਂ ਹਨ, ਕਿਉਂਕਿ ਲੋਕ ਘਰਾਂ ਤੋਂ ਬਾਹਰ ਲੇਟ ਨਿਕਲਦੇ ਹਨ। ਤੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਇਸ ਠੰਡ ਦੇ ਕਾਰਨ ਜਿਹੜੀਆਂ ਸਿਹਤ
ਠੀਕ ਹੈ ਪਵਿੱਤ ਅਤੇ ਭੂਪਾਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਹੋਇਆ ਹੈ ਕਿ ਫਿਲਹਾਲ ਠੰਡ ਤੋਂ ਰਾਹਤ ਨਹੀਂ ਮਿਲੇਗੀ, ਧੁੰਦ ਦੇ ਕਾਰਨ ਆਵਾਜਾਈ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ। ਤਾਂ ਚੰਡੀਗੜ੍ਹ ਤੇ ਬਟਾਲਾ ਤੋਂ ਮੇਰੇ ਸਾਥੀ ਜੁੜੇ ਹੋਏ ਸੀ ਲਾਈਵ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਰੀ ਸਾਂਝੀ ਕੀਤੀ ਗਈ ਕਿ ਉੱਥੇ ਕਿਸ ਤਰ੍ਹਾਂ ਦੇ ਜੋ ਹਾਲਾਤ ਨੇ ਉਹ ਬਣੇ ਹੋਏ ਨੇ। ਤਾਂ